ਤਾਂ ਰਮਾਇਣ ਦੇ ਵਿੱਚ ਇਹ ਗੱਲ ਕਹੀ ਗਈ ਸੀ ਵੀ ਹਾਂ ਵੀ ਜਿਹੜੇ ਆਪਣਾ ਰਾਵਣ ਸੀ, ਉਹਨਾਂ ਕੋਲ ਵਿਮਾਨ ਸੀਗਾ, ਪੁਸ਼ਪ ਵਿਮਾਨ ਸੀ, ਸਾਇੰਸ, ਮਤਲਬ ਉਸ ਟਾਈਮ ਦੀ ਸਾਇੰਸ ਬੜੀ ਅੱਗੇ ਸੀ। ਤਾਂ ਲੱਗਦਾ ਵੀ ਇੱਕ ਵਾਰੀ ਸਾਇੰਸ ਪੀਕ ਤੇ ਜਾਂਦੀ ਹੈ, ਫਿਰ ਸਾਰਾ ਕੁਝ ਡਿਸਟਰੋਏ ਹੋ ਜਾਂਦਾ ਹੈ, ਫਿਰ ਸਾਇੰਸ ਆਪਣੇ ਪੀਕ ਤੇ ਆਉਂਦੀ ਹੈ, ਫਿਰ ਸਾਰਾ ਕੁਝ ਡਿਸਟਰੋਏ ਹੋ ਜਾਂਦਾ ਹੈ। ਇੱਦਾਂ ਚੀਜ਼ਾਂ ਚੱਲਦੀਆਂ ਨੇ।
ਦੇਖੋ ਜੀ, ਜਦੋਂ ਅਸੀਂ ਰਮਾਇਣ ਪੜ੍ਹਦੇ ਹਾਂ ਜਾਂ ਈਵਨ ਮਹਾਭਾਰਤ ਪੜ੍ਹਦੇ ਹਾਂ, ਖਾਸ ਕਰਕੇ ਘਟੋਤਕਚ ਦੀ ਕਹਾਣੀ ਪੜ੍ਹਦੇ ਹਾਂ ਜਾਂ ਰਾਵਣ ਦੀ ਕਹਾਣੀ ਪੜ੍ਹਦੇ ਹਾਂ, ਉਹ ਰਾਖਸ਼ ਕਹਿੰਦੇ ਉਹ ਮਾਇਆਵੀ ਹੁੰਦੇ ਸੀ।
ਰਾਵਣ ਦੀ ਕਹਾਣੀ।
ਉਹ ਮਾਇਆਵੀ ਦਾ ਮਤਲਬ ਹੁੰਦੇ ਸੀ ਕਿ ਉਹਨਾਂ ਨੂੰ ਸਾਇੰਸ ਦਾ ਕਾਫੀ ਗਿਆਨ ਸੀ, ਉਹਨਾਂ ਨੂੰ ਐਕਸਪਲੋਸਿਵ ਦੀ ਜਾਣਕਾਰੀ ਸੀ, ਉਹਨਾਂ ਨੂੰ ਧੂੰਆਂ ਪੈਦਾ ਕਰਨ ਵਾਲੇ ਯੰਤਰਾਂ ਦਾ ਪਤਾ ਸੀ, ਉਹਨਾਂ ਨੂੰ ਭੇਸ ਬਦਲਣ ਦੇ ਤਰੀਕਿਆਂ ਦਾ ਪਤਾ ਸੀ।
ਤਰੀਕਿਆਂ ਦਾ ਪਤਾ ਸੀ।
ਉਹ ਕਹਿੰਦੇ ਕਿ ਉਹ ਇੱਕ ਰਿਸ਼ੀ ਸੀ ਜਿਹੜਾ ਮ੍ਰਿਗ ਦਾ ਰੂਪ ਧਾਰਨ ਕਰਕੇ ਆ ਗਿਆ। ਇਹ ਜਿਹੜੀ ਕਲਾ ਹੈ, ਇਹ ਕੇਰਲਾ ਵਿੱਚ ਕੁਝ ਸਾਲ ਪਹਿਲੇ ਤੱਕ ਵੀ ਇਹ ਸੀਗੀ।
ਇਹ ਸੀਗੀ।
ਇਹ ਸੀਗੀ। ਬੰਦੇ ਇਹਨਾਂ ਨੂੰ ਇਹੋ ਜਿਹੇ ਰੂਪ ਧਾਰਨ ਕਰਕੇ ਐਂਟਰਟੇਨ ਲੋਕਾਂ ਨੂੰ ਕਰਦੇ ਸੀ।
ਹਾਂ, ਐਂਟਰਟੇਨ
ਐਂਟਰਟੇਨ ਕਰਦੇ ਸੀ। ਮਾਤਾ ਦੇ ਜਗਰਾਤਿਆਂ 'ਚ ਵੀ ਉਹ ਚੀਜ਼ ਦੇਖਣ ਨੂੰ ਆਈ, ਇੱਕ ਮੋਰ ਬਣ ਕੇ ਆ ਜਾਂਦਾ ਕੋਈ, ਕੋਈ ਸ਼ੇਰ ਬਣ ਕੇ ਆ ਜਾਂਦਾ। ਇਹ ਚਲੋ ਇਹ ਤਾਂ ਛੋਟੀ ਚੀਜ਼ ਹੈ, ਪਰ ਇਹ ਕਲਾਵਾਂ ਹੁੰਦੀਆਂ ਸੀ। ਇਹਦਾ ਮਤਲਬ ਹੈ ਕਿ ਉਹ ਸਾਇੰਸ ਦਾ ਇੱਕ ਰੂਪ ਸੀਗਾ। ਅਗਰ ਉਹਨਾਂ ਕੋਲ ਐਕਸਪਲੋਸਿਵ ਸੀਗੇ ਜਾਂ ਅਗਰ ਉਹਨਾਂ ਕੋਲ ਧੂੰਆਂ ਪੈਦਾ ਕਰਨ ਵਾਲੇ ਯੰਤਰ ਸੀਗੇ, ਤੇ ਇਹਦਾ ਮਤਲਬ ਉਹਨਾਂ ਕੋਲ ਸਾਇੰਸ ਦਾ ਇੱਕ ਕਾਫੀ ਵਧੀਆ ਹਿੱਸਾ ਸੀ। ਇੱਕ ਰਾਜਾ ਹੋਇਆ ਅਜਾਤ ਸ਼ਤਰੂ। ਅਜਾਤ ਸ਼ਤਰੂ ਕੋਲ ਕੁਝ ਇਹੋ ਜਿਹੇ ਯੰਤਰ ਸੀਗੇ ਜਿਹੜੇ ਬਿਨਾਂ ਘੋੜਿਆਂ ਦੇ ਚੱਲਦੇ ਸੀ।
ਬਿਨਾਂ ਘੋੜਿਆਂ।
ਬਿਨਾਂ ਘੋੜਿਆਂ ਦੇ ਚੱਲਦੇ ਸੀ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦਾ, 126 BC ਚ, 126 BC ਦੇ ਵਿੱਚ ਸਿਕੰਦਰੀਆ ਸ਼ਹਿਰ ਦੇ ਵਿੱਚ, ਸਿਕੰਦਰੀਆ ਸ਼ਹਿਰ ਸਿਕੰਦਰ ਨੇ ਵਸਾਇਆ ਸੀ। ਤੇ ਸਿਕੰਦਰੀਆ ਸ਼ਹਿਰ ਦੇ ਵਿੱਚ ਇੱਕ ਬੰਦੇ ਦਾ ਨਾਂ ਸੀ ਹੀਰੋ। ਹੀਰੋ ਨੇ ਇੱਕ ਮਸ਼ੀਨ ਬਣਾਈ। ਮਸ਼ੀਨ ਕੀ ਬਣਾਈ ਕਿ ਉਹ ਭਾਫ ਨਾਲ ਘੁੰਮਣ ਵਾਲੀ ਘਿਰਨੀ ਸੀ।
ਅੱਛਾ, ਉਸ ਟਾਈਮ ਭਾਫ ਨਾਲ।
ਭਾਫ ਨਾਲ ਘੁੰਮਦੀ ਸੀ, ਘਿਰਨੀ ਘੁੰਮਦੀ ਸੀ। ਹੁਣ ਦੇਖੋ ਵੀ ਇਹਦਾ ਮਤਲਬ ਹੈ ਕਿ ਸਟੀਮ ਇੰਜਣ ਤਾਂ 126 BC ਚ ਬਣ ਗਿਆ ਸੀ। ਅਗਰ ਉਹਦੇ ਤੋਂ ਉਦੋਂ ਇੰਜਣ ਬਣ ਜਾਂਦਾ, ਸਟੀਮ ਇੰਜਣ ਬਣ ਜਾਂਦਾ ਹੈ, ਤੇ ਅੱਜ ਸਾਇੰਸ ਕਿੱਥੇ ਹੁੰਦੀ? ਅੱਜ ਤੋਂ 2000 ਸਾਲ ਪਹਿਲੇ ਰੇਲ ਬਣੀ ਹੁੰਦੀ, ਅੱਜ ਤੋਂ 2000 ਸਾਲ ਪਹਿਲੇ ਟਰੱਕ ਬਣੇ ਹੁੰਦੇ, ਗੱਡੀਆਂ ਬਣੀਆਂ ਹੁੰਦੀਆਂ, ਤੇ ਦੁਨੀਆ ਦੀ ਤਰੱਕੀ ਕਿਵੇਂ ਹੋ ਜਾਣੀ ਸੀ?
2000 ਸਾਲ।
ਇਸ ਕਰਕੇ ਸਾਇੰਸ ਦੀਆਂ ਖੋਜਾਂ ਕਈ ਵਾਰੀ ਪੀਕ ਤੇ ਪਹੁੰਚ ਕੇ ਦੱਬ ਜਾਂਦੀਆਂ ਨੇ।
ਦੱਬ ਜਾਂਦੀਆਂ।
ਈਵਨ ਤੇ ਵਿਚਾਰੇ ਕਾਪਰਨੀਕਸ ਨੇ ਜਦੋਂ ਖੋਜ ਕੀਤੀ ਹੈ ਕਿ ਧਰਤੀ ਘੁੰਮਦੀ ਹੈ, ਉਹਦੀ ਹਿੰਮਤ ਨਹੀਂ ਸੀ ਪਈ ਆਪਣੀ ਖੋਜ ਛਪਾਉਣ ਦੀ। ਮੈਂ ਗ੍ਰੈਗਰ ਮੈਂਡਲ ਦਾ ਨਾਂ ਲਿਆ। ਗ੍ਰੈਗਰ ਮੈਂਡਲ ਨੇ ਐਡੀਆਂ ਖੋਜਾਂ ਕੀਤੀਆਂ, ਉਹ ਵਿਚਾਰਾ ਖੋਜਾਂ ਕਰਕੇ ਮਰ ਗਿਆ। ਮਾਲੀ ਸੀ ਉਹ, ਗਰੀਬ ਆਦਮੀ ਸੀ।
ਗਰੀਬ ਆਦਮੀ।
ਉਹਦੇ ਮਰਨ ਤੋਂ 50 ਸਾਲਾਂ ਬਾਅਦ ਉਹਦੀ ਕਿਤਾਬ ਕਿਸੇ ਨੇ ਛਪਵਾਈ।
ਛਪਵਾਈ।
ਉਹ ਕਿਤਾਬ ਮੁੜ ਕੇ ਕਿਸੇ ਸਾਇੰਸ ਕਾਂਗਰਸ ਵਿੱਚ ਪੇਸ਼ ਹੋਈ ਤੇ ਗ੍ਰੈਗਰ ਮੈਂਡਲ ਨੂੰ ਅੱਜ ਅਸੀਂ ਜਾਣਦੇ ਹਾਂ। ਤੇ ਖੋਜਾਂ ਮਰ ਜਾਂਦੀਆਂ ਨੇ, ਸਭਿਅਤਾਵਾਂ ਖਤਮ ਹੋ ਜਾਂਦੀਆਂ ਨੇ। ਮੈਨੂੰ ਲੱਗਦਾ ਕਿ ਰਮਾਇਣ ਮਹਾਭਾਰਤ ਦੇ ਵਿੱਚ ਬਹੁਤ ਸਾਰੀਆਂ ਖੋਜਾਂ ਸੀ ਲੋਕਾਂ ਕੋਲ, ਜਿਹੜੀਆਂ ਖੋਜਾਂ ਤਬਾਹ ਹੋ ਗਈਆਂ। ਈਵਨ ਜਦੋਂ ਸ਼ੱਕਾਂ ਨੇ, ਕੁਸ਼ਾਣਾਂ ਨੇ, ਹੂਣਾਂ ਨੇ ਹਮਲੇ ਕੀਤੇ ਤੇ ਨਲੰਦਾ ਯੂਨੀਵਰਸਿਟੀ ਜਲੀ ਤੇ ਤਕਸ਼ਸ਼ਿਲਾ ਯੂਨੀਵਰਸਿਟੀ ਜਲੀ ਤੇ ਗਿਆਨ ਦਾ ਬਹੁਤ ਬੜਾ ਭੰਡਾਰ ਇੱਕ ਖਤਮ ਹੋ ਗਿਆ, ਖਾਸ ਕਰਕੇ ਮੈਡੀਕਲ ਸਾਇੰਸ ਦਾ।
ਜਲੀ ਤਕਸ਼ਿਲਾ ਜਲੀ। ਮੈਡੀਕਲ ਸਾਇੰਸ।
ਕਿਉਂਕਿ ਜਦੋਂ ਇਤਿਹਾਸ ਅਸੀਂ ਜਾਂਦੇ ਹਾਂ ਤੇ ਜੀਵਕ ਨੇ ਮਹਾਤਮਾ ਬੁੱਧ ਦਾ ਆਪਰੇਸ਼ਨ ਕੀਤਾ ਸੀ ਹਰਨੀਆਂ ਦਾ, ਤੇ ਨੈਚੁਰਲੀ ਇਹਦਾ ਮਤਲਬ ਹੈ ਕਿ ਉਹਨਾਂ ਨੂੰ ਐਨਸਥੀਸੀਆ ਬਾਰੇ ਵੀ ਪਤਾ ਹੋਣਾ।
ਬਿਲਕੁਲ ਸਹੀ ਗੱਲ।
ਤੇ ਇਹਦਾ ਮਤਲਬ ਹੈ ਕਿ ਸਾਇੰਸ ਦਾ ਇੱਕ ਬਹੁਤ ਬੜਾ ਹਿੱਸਾ ਡਿਸਟਰਾਏ ਹੋ ਗਿਆ ਨਾ।
ਬਿਲਕੁਲ ਸਹੀ।
ਤੇ ਸਾਇੰਸ ਵਾਕਈ ਡਿਸਟਰਾਏ ਹੁੰਦੀ ਆ ਤੇ ਫਿਰ ਡਿਵੈਲਪ ਹੁੰਦੀ ਆ। ਇਹ ਇੱਕ ਸਿਲਸਿਲਾ ਤੇ ਚੱਲਦਾ ਹੀ
ਮਤਲਬ ਹੁਣ।